ਰੱਬ ਵਰਗੇ ਸਰੋਤਿਆਂ ਦੀ ਕਚਹਿਰੀ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ ਅਸੀਂ ਦੋਵੇਂ ਭੈਣਾਂ। ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀ ਹਾਜ਼ਰੀ ਜ਼ਰੂਰ ਕਬੂਲ ਕਰੋਗੇ ਤੇ ਸਾਡੇ ਦੁਆਰਾ ਗਾਏ ਲੋਕ ਗੀਤ ਨੂੰ ਪਸੰਦ ਕਰੋਗੇ। ਆਜੋ ਆਪਾਂ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਇਸ ਪਿੰਡ ਦੇ ਹਾਕਮਾਂ, ਇਹਨਾਂ ਵਹੁਟੀਆਂ ਨੂੰ ਸਮਝਾ ਬੀਬਾ ਵੇ, ਇਹਨਾਂ ਵਹੁਟੀਆਂ ਨੂੰ ਸਮਝਾ। ਦੰਦੀਂ ਦੰਦਾਸਾ ਮਲਦੀਆਂ, ਕੀ ਅੱਖ ਮਟਕਾਉਣ ਦਾ ਰਾਹ ਬੀਬਾ ਵੇ, ਕੀ ਅੱਖ ਮਟਕਾਉਣ ਦਾ ਰਾਹ। ਸੁਣ ਵੇ ਪਿੰਡ ਦੇ ਹਾਕਮਾਂ, ਇਹਨਾਂ ਕੁੜੀਆਂ ਨੂੰ ਸਮਝਾ ਬੀਬਾ ਵੇ, ਇਹਨਾਂ ਕੁੜੀਆਂ ਨੂੰ ਸਮਝਾ। ਬਾਹੀਂ ਤਾਂ ਰੱਖਦੀਆਂ ਚੂੜੀਆਂ ਤੇ ਕਜਲੇ ਦਾ ਕੀਰਾ ਬੀਬਾ ਵੇ, ਤੇ ਕਜਲੇ ਦਾ ਕੀਰਾ। ਸੁਣ ਵੇ ਪਿੰਡ ਦੇ ਹਾਕਮਾਂ, ਇਹਨਾਂ ਮੁੰਡਿਆਂ ਨੂੰ ਸਮਝਾ ਬੀਬਾ ਵੇ, ਇਹਨਾਂ ਮੁੰਡਿਆਂ ਨੂੰ ਸਮਝਾ। ਪੱਗਾਂ ਤਾਂ ਰੱਖਦੇ ਟੇਢੀਆਂ ਤੇ ਮੁੱਛਾਂ ਨੂੰ ਦਿੰਦੇ ਤਾ ਬੀਬਾ ਵੇ, ਤੇ ਮੁੱਛਾਂ ਨੂੰ ਦਿੰਦੇ ਤਾ। ਸੁਣ ਵੇ ਪਿੰਡ ਦੇ ਹਾਕਮਾਂ, ਇਹਨਾਂ ਬੁੱਢਿਆਂ ਨੂੰ ਸਮਝਾ ਬੀਬਾ ਵੇ, ਇਹਨਾਂ ਬੁੱਢਿਆਂ ਨੂੰ ਸਮਝਾ। ਸਿਰ ਨਾ ਰੱਖਦੀਆਂ ਚੁੰਨੀਆਂ ਤੇ ਕੁੰਡਾਂ ਦਾ ਕੀਰਾ ਬੀਬਾ ਵੇ, ਤੇ ਕੁੰਡਾਂ ਦਾ ਕੀਰਾ। ਸੁਣ ਵੇ ਪਿੰਡ ਦੇ ਹਾਕਮਾਂ, ਇਹਨਾਂ ਬੁੱਢਿਆਂ ਨੂੰ ਸਮਝਾ ਬੀਬਾ ਵੇ, ਇਹਨਾਂ ਬੁੱਢਿਆਂ ਨੂੰ ਸਮਝਾ। ਚਿੱਟੀਆਂ ਰੱਖਦੇ ਦਾੜ੍ਹੀਆਂ ਤੇ ਦਾਰੂ ਦਾ ਕੀਰਾ ਬੀਬਾ ਵੇ, ਤੇ ਦਾਰੂ ਦਾ ਕੀਰਾ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ, ਇੱਕ ਵੱਖਰੀ ਜਿਹੀ ਕਿਸਮ ਦਾ ਲੋਕ ਗੀਤ ਜੋ ਅਸੀਂ
ਲੰਮੀ ਹੇਕ ਤੋਂ ਥੋੜਾ ਜਿਹਾ ਹਟ ਕੇ ਸੀਗਾ।
ਹਾਂਜੀ, ਅਤੇ ਅਸੀਂ ਕੋਸ਼ਿਸ਼ ਕੀਤੀ ਕਿ ਤੁਹਾਨੂੰ ਲੋਕ ਗੀਤਾਂ ਦੀ ਹਰ ਵੰਨਗੀ ਸੁਣਾਈ ਜਾਵੇ ਤੇ ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹ ਲੋਕ ਗੀਤ ਵੀ ਚੰਗਾ ਲੱਗੇਗਾ। ਥੋੜ੍ਹਾ ਜਿਹਾ ਡਿਫਰੈਂਟ ਹੈ, ਵੱਖਰਾ ਹੈ ਤੇ ਸਾਨੂੰ ਉਮੀਦ ਹੈ ਕਿ ਤੁਸੀਂ ਸਾਡੇ ਦੁਆਰਾ ਗਾਏ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ। ਜੇਕਰ ਇਹ ਲੋਕ ਗੀਤ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਇਹ ਹੈਗਾ ਬੇਸ਼ੱਕ ਛੋਟਾ ਪਰ ਹੈਗਾ ਸੋਹਣਾ, ਸਾਨੂੰ ਸੋਹਣਾ ਲੱਗਿਆ ਤੇ ਇਸੇ ਲਈ ਸਹੀ ਤਰੀਕੇ ਨਾਲ ਅਸੀਂ ਨੇਪਰੇ ਚੜਾਉਣ ਦੀ ਕੋਸ਼ਿਸ਼ ਕੀਤੀ। ਤੇ ਜੇਕਰ ਕਿਤੇ ਉਣਤਾਈਆਂ ਰਹੀਆਂ ਤਾਂ ਤੁਸੀਂ ਉਣਤਾਈਆਂ ਵੀ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਅਸੀਂ ਤੁਹਾਡੇ ਦਿੱਤੇ ਸੁਝਾਵਾਂ ਨੂੰ ਸਿਰ ਮੱਥੇ ਰੱਖ ਕੇ ਆਉਣ ਵਾਲੀਆਂ ਵੀਡੀਓਜ਼ ਨੂੰ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।